ਕਵਾਂ ਪਿੰਡ ਮੇਲਾ ਸੱਦਾ ਵਾ ਪਾਣੀ ਦੇ ਹਲਾਤਾ ਕਰਨ ਮੇਰੇ 97 ਡਿੱਗ ਗਈ ਜਦੋਂ ਪਾਣੀ ਆਏ ਪਾਣੀ ਨਿਕਾਲ ਕੇ ਇਨੇ ਨਾ ਪਾਣੀ ਕਰਕੇ ਮੇਨੇ ਛੱਤਾਂ ਵੀ ਤੇ ਮੇਰੇ ਸਾਰੇ ਘਰ ਵੀ ਟਾਟ ਚੁਕਾ ਵਾ ਗਿੱਪਾ ਰਕੇ ਮੇਰੇ ਘਰ ਬੰਨਣ ਦੀ ਕੋਸ਼ਿਸ਼ ਕਰੇ ਆਪਕਾ ਜਿੱਦੂ ਇਨੇ ਨਾ ਪਾਣੀ ਜਦੋਂ ਮੇਰੇ ਚਾਚਾ ਜੀ ਮੈਨੂੰ ਲੈ ਕੇ ਗਏ ਆਪਣੇ ਘਰ ਬਾਅਦ 77 ਡਿੱਗਣੀਆਂ ਪਿਛਲਾ ਤੇ ਮੇਰਾ ਬੋ ਪਿਛਲਾ ਮੀਂਹ ਜਦੋਂ ਪਹਿਲੇ ਮੀਂਹ ਪੈਂਦੇ ਤੇ ਪਿਛਲਾ ਤੇ ਮੇਰਾ ਡਿੱਕ ਚੁਕਾ ਇਹਦੇ ਵਿੱਚ ਮੈਂ ਰਹਿੰਦੀ ਸੀ ਜਦੋਂ ਜਿਆਦਾ ਪਾਣੀ ਬਾਰਿਸ਼ 24 ਘੰਟੇ ਜਦੋਂ ਬਾਰਿਸ਼ ਹੋਈ ਤੇ ਮਨ ਕਿ ਇਹ ਵੀ ਡਿੰਗਣਾ ਸਟਾਰਟ ਹੋ ਗ ਜੀ ਤੁਮੇ ਦੇ ਚਾਚਾ ਜੀ ਨੇ ਮੈਨੂੰ ਕੱਢ ਕੇ ਘਰੇ ਆ ਸੀ ਤੇ ਮਨ ਕਿ ਮੰਗਦੇ ਜਿੱਦੋ ਜਿਵੇਂ ਪਾਣੀ ਹੈ ਤੇ ਹਾਰ ਕਰਨਾ ਆ ਵੀ ਕਮਰਾ ਡੇਗ ਚੁਕਾ ਸੀ ਇੱਥੇ ਤੇ ਤੱਕਦੇ ਪਾਣੀ ਪੂਰੀ ਮਨ ਕਿ ਛੱਤ ਤੇ ਆਣ ਕੇ ਉਹ ਵੀ ਸਾਰੀ ਡੇਗ ਚੁਕੀ ਮੇਰੀਆਂ ਤਿੰਨ ਬੇਟੀਆਂ ਆਂ ਘਰ ਵਾਲਾ ਮੇਲਾ ਉਹ ਕਰਦੇ ਆਲੀ ਤਾਂ ਆਪਾਂ ਕਰਦਾ ਮੈਂ ਚਾਰਾਂ ਘਰਾਂ ਦਾ ਕੰਮ ਕਰਦੀ ਆ ਆਪਣੇ ਘਰ ਦਾ ਗੁਜ਼ਾਰਾ ਕਰਦੀ ਆ ਚਾਰਾਂ ਘਰਾਂ ਦਾ ਕੰਮ ਕਰਕੇ ਮੈਂ ਤਾਂ ਵਕਾਟ ੜ ਚੁੱਕ ਕਿੱਥੇ ਰਹਿਵਾਂਗੇ ਅਸੀਂ ਚਾਚੇ ਆਪਣੇ ਤੇ ਘਰ ਰਹਿ ਰਹੇ ਆ ਹਾਂ ਤੁਹਾਡੇ ਸਾਹਮਣੇ ਸਿਰਫ ਮੈਂ ਆਪਣਾ ਰਸ ਨਹੀਂ ਖਰੇਆ ਤੇ ਢੀੜਾ ਕਪੜਾ ਖੜੇ ਸਿਰਫ ਇੱਕ ਪੇਟੀ ਕਰੇ ਹੋਰ ਕੁਝ ਨਹੀਂ ਕਰੇ ਫੋਰਵਰਡ ਹੀ ਸਾਹਮਣੇ ਆਂ ਅਸੀਂ ਇਹ ਹੀ ਅਪੀਲ ਕਰਦੇ ਤੇ ਸਾਡਾ ਘਰ ਬਣ ਜੇ ਨਾਮ ਮੇਰਾ ਕੇਵਲ ਮਸੀਹ ਆ ਮੈਂ ਇਹਨਾਂ ਦਾ ਚਾਚਾ ਲੱਗਦਾ ਪਏ ਤੇ ਸਾਡੀ ਚਰਚੇ ਚਰਚੋਂ ਮੈਂ ਆਇਆ ਮੈਂ ਚਰਚੇ ਪਾਣੀ ਆਂਦੇ ਸੀ ਤੇ بارش ਬੜੀ ਪੈਂਦੀ ਤੇ ਮੈਂ ਅਚਾਨਕ ਹੀ ਮੈਂ ਇਹਨਾਂ ਦੇ ਘਰ ਨੂੰ ਆਇਆ ਤੇ ਉਹ ਇਧਰ ਦੇਖਿਆ ਤੇ ਦੀ ਹਾਲਾਤ ਬੜੇ ਮਾੜੇ ਸੀ ਜਦੋਂ ਇਹ ਘਰ ਚੋਂ ਪਾਣੀ ਇੱਕ ਚੋਂ ਕੱਢ ਰਹੀ ਹੈ ਤੇ ਜ਼ੂਰੇ ਜੋ ਬੰਨੇ ਆ ਰਹੇ ਪਾਣੀ ਠੀਕ ਆ ਤੇ ਮੈਂ ਦੇਖਿਆ ਵੀ ਬਸ ਕਪੜੇ ਛਪੜੇ بچਾਓ ਮਹਿਨ ਤੇ ਦਾਣੇ ਆਪਣੇ ਕੱਢ ਕੇ ਤੇ ਉਧਰ ਰੱਖ ਦਿਓ ਸਟੋਰ ਮੇ ਤੇ ਫਿਰ ਮੈਂ ਇਹਨਾਂ ਨੂੰ ਆਪਣੇ ਸਟੋਰ ਚ ਲੈ ਆ ਕੇ ਗਿਆ ਅਬੀ ਸਟੋਰ ਖੁੱਲਾ ਉਹਤੇ ਰੋਟੀ ਦਾ ਟਿ ਬਣਾਉਂਦੇ ਨੇ ਤੇ ਪਿਛਲੇ ਕਮਰੇ ਦੇ ਪਹਿਲੇ ਇਹਨਾਂ ਦੇ ਟੱਠੇ ਹੋਏ ਨੇ ਸਰ ਬਾਲੇ ਪਾਸੇ ਬਾਲੇ ਟੁੱਟਦੇ ਜਾਣ ਦੇ ਨੇ ਛਤ ਟੁੱਟਦੀ ਜਾਂਦੀ ਆ ਫਿਰ ਮੈਂ ਇਹਨਾਂ ਨੂੰ ਉਥੇ ਲੈ ਕੇ ਕੱਢ ਗਏ ਤੇ ਅਬੀ ਸਰ ਇਹਨਾਂ ਨੂੰ ਕੋਈ ਰਾਸ਼ਨ ਥੋੜਾ ਜਿਹਾ ਮਿਲਿਆ ਹੋਰ ਕੋਈ ਨਹੀਂ ਆਇਆ ਦਰਵਾਜ਼ੇ ਨਹੀਂ ਜੀ ਕੋਈ ਨਹੀਂ ਪਹੁੰਚਿਆ ਜੀ ਅਬੀ ਤੱਕ ਕਿੰਨਾ ਕ ਨੁਕਸਾਨ ਹੋਇਆ ਅਜੀ ਦੇਖੋ ਕਹਿੰਦੇ ਚਲੋ ਇਹ ਚਾਚਾ ਦਾ ਘਰ ਬਣ ਜੇ ਗਰੀਬੜੀ ਆ ਚਲੋ ਬੰਦਾ ਦਿਹਾੜੀਦਾਰ ਆ ਇਹ ਦੋ ਤਿੰਨ ਪਿੰਡਾਂ ਦਾ ਕੰਮ ਕਰਦੀ ਆ ਤਿੰਨ ਕੁੜੀਆਂ ਨੇ ਠੀਕ ਹਨ ਤੇ ਇਹ ਉਹ ਕਹਿੰਨੇ ਵੀ ਚਲੋ ਇਹਦਾ ਘਰ ਬਣ ਜੇ ਚਲ ਔਰ ਕੁਛ ਨਹੀਂ ਚਾਹੀਦਾ ਇਹਨਾਂ ਚਾਚਾ ਦਾ ਘਰ ਬਣ ਜੇ ਬਸ ਉਹ ਹੀ ਹਾਲਸਾਰੇ ਇਹਨਾਂ ਦੇ ਬਹੁਤ ਮਾੜੇ ਨੇ ਬਹੁਤ ਜਿਆਦੇ ਸ਼੍ਰੀਨਗਰ ਕੰਮ ਕਰਦਾ ਸਾਡੇ ਦਿਹਾੜੀ ਤੁਹਾਨੂੰ ਪੜੇ ਜਿੰਨੀ ਕਮਲਦੀ ਆ ਠੀਕ ਆ ਉਹ ਪੁਲ ਦੇ ਕਰਕੇ ਉਹ ਪੁਲ ਟੁੱਟਾ ਲਿਆ ਉਹ ਨਹੀਂ ਆ ਪਾ ਰਿਹਾ ਤੇ ਤਿੰਨ ਬੇਟੀਆਂ ਅੱਜਕੱਲ ਤੁਹਾਨੂੰ ਪੜ ਤਿੰਨ ਬੇਟੀਆਂ ਨੂੰ ਪੜਾਉਣਾ ਬੜਾ ਮੁਸ਼ਕਲ ਆ ਇਹ ਫਿਰ ਲੋਕ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ ਉਸੇ ਝਾੜੂ ਪੋਚੇ ਦਾ ਕੰਮ ਕਰਦੇ ਤੇ ਆਪਣੇ ਬੱਚਿਆਂ ਦਾ ਪੇਟ ਭਾਲਣ ਲਈ ਅਸਰ ਆਹੀ ਜੋ ਉਹਨਾਂ ਕਾਲੀ ਵੀ ਪੀਲੇ ਉਹ ਕਰਾਂਗੇ ਵਿਚਾਰੇ ਦਾ ਘਰ ਬਣਨਾ ਚਾਹੀਦਾ ਬਸ ਹੋਰ ਕੀ ਅਹੀ ਕਹਿੰਦਾ ਨਹੀਂ ਹਨੇ ਰਾਇਆ ਨੇ ਵੀ ਚਲੋ ਚੱਲਦੇ ਕੋਈ ਵੀ ਮਾਇਤ ਕਰ ਦੇ ਇਹਦਾ ਘਰ ਬਣ ਜੇ ਬਸ ਹੋ ਗਿਆ